Dainik Savera News ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂ- ਮੌਜੂਦ ਹਾਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਦਸੂਹਾ ਦੇ ਨਜ਼ਦੀਕੀ ਗਗਨ ਜੀ ਦੇ ਟਿੱਲੇ ਦੇ, ਜਿੱਥੇ ਕਿ ਪ੍ਰਾਚੀਨ ਮੰਦਿਰ ਜਿਹੜਾ ਭੋਲੇ ਸ਼ੰਕਰ ਜੀ ਦਾ, ਜਿੱਥੇ ਲੱਖਾਂ ਦੇ ਅਹ, ਤਾਦਾਦ ਨਾਲ ਜਿਹੜੇ ਲੋਕ ਇੱਥੇ ਦਰਸ਼ਨ ਕਰ ਰਹੇ ਨੇ। ਅੱਜ ਜ- ਜਿਵੇਂ ਕਿ ਅਹ, ਸਾਉਣ ਦੇ ਮਹੀਨੇ ਜਿਹੜਾ ਪਹਿਲਾ ਅਹ, ਜਿਹੜਾ ਸੋ- ਮੰਗ- ਸੋਮਵਾਰ ਹੈ ਤੇ ਲੋਕੀ ਇ- ਇਸ ਵਾਰ ਇਸ ਇਸ ਸੋਮਵਾਰ ਵਰਤ ਵੀ ਰੱਖਦੇ ਨੇ। ਕਈ ਲੋਕ ਨੇ ਇੱਥੇ ਅਮ, ਇੱਥੇ ਕ- ਦਰਸ਼ਨ ਕਰ ਰਹੇ ਨੇ, ਸ਼ਿਵਲਿੰਗ ਦੇ ਜਲ ਚੜਾ ਰਹੇ ਨੇ। ਤੁਹਾਨੂੰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ। ਆਓ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਨਾਲ ਲੋਕਾਂ ਦੀਆਂ ਲਾਈਨਾਂ ਵੀ ਲੱਗੀਆਂ ਹੋਈਆਂ, ਲੰਬੀਆਂ ਲਾਈਨਾਂ ਲੱਗੀਆਂ ਹੋਈਆਂ, ਨੀਚੇ ਤੱਕ ਲਾਈਨਾਂ ਲੱਗੀਆਂ ਹੋਈਆਂ ਤੇ ਨਾਲ ਹੀ ਤਾਂ ਆਪਾਂ ਇੱਥੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਇਸ ਸੰਬੰਧ ਵਿੱਚ ਕੀ ਕਹਿਣਾ, ਤੇ ਤੁਹਾਨੂੰ ਅੰਦਰਲੀਆਂ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਅੰਦਰਲੀਆਂ ਤਸਵੀਰਾਂ ਲੋਕਾਂ ਨੇ ਦਰਸ਼ਨ ਕਰ ਰਹੇ ਨੇ, ਸ਼ਿਵਲਿੰਗ ਦੇ ਜਲ ਚੜਾ ਰਹੇ ਨੇ। ਹੁਣ ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੋਂ ਅਹ, ਜਿਹੜੇ ਲੋਕੀ ਦੂਰੋਂ ਦੂਰੋਂ ਚੱਲ ਕੇ ਇੱਥੇ ਆਉਂਦੇ ਨੇ, ਜਿਨ੍ਹਾਂ ਦੀਆਂ ਇੱਥੇ ਆ ਕੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਭੋਲੇ ਸ਼ੰਕਰ ਜੀ ਅਹ, ਉਹਨਾਂ ਦੀਆਂ ਜਿਹੜੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ, ਨਾਲ ਹੀ ਦਰਸ਼ਨ ਕਰਦੇ ਨੇ। ਹੋਰ ਵੀ ਇੱਥੇ ਦੇ ਜਿਹੜੇ ਲੋਕ ਨੇ, ਇੱਥੇ ਦੇ ਜਿਹੜੇ ਅ, ਅ, ਪੁਜਾਰੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਇੱਥੇ ਦਾ ਇਤਿਹਾਸ ਕੀ ਹੈ ਤੇ ਹੋਰ ਵੀ ਜਾਣਕਾਰੀ ਲੈਣ ਵਾਸਤੇ ਅਸੀਂ ਇੱਥੇ ਦੇ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਇੱਥੇ ਦੇ ਜਿਹੜੇ ਸੇਵਾਦਾਰ ਆ ਮਨੋਹਰ ਸਿੰਘ ਜੀ, ਉਹ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਨਾਲ ਹੀ ਇੱਥੇ ਦਾ ਜਿਹੜਾ ਇਤਿਹਾਸ ਹੈ, ਜਿਹੜਾ ਸ਼ਿਵ ਜੀ ਦਾ ਜਿਹੜਾ ਅ, ਗਗਨ ਜੀ ਕੇ ਟਿੱਲੇ ਦਾ ਇਤਿਹਾਸ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਜੀ ਅੰਕਲ ਜੀ?
ਦੇਖੋ, ਇਹਦਾ ਇਤਿਹਾਸ ਜਿਹੜਾ ਦੁਆਪਰ ਯੁੱਗ ਦੇ ਨਾਲ ਜੁੜਿਆ ਹੋਇਆ। ਜਦੋਂ ਪਾਂਡਵ ਅਗਿਆਤਵਾਸ ਦੇ ਦੌਰਾਨ ਦਸੂਹਾ, ਜਿਸ ਨੂੰ ਪਹਿਲੇ ਵਿਰਾਟ ਨਗਰੀ ਕਹਿੰਦੇ ਸੀਗੇ, ਤਾਂ ਵਿਰਾਟ ਨਗਰੀ ਦਾ ਰਾਜਾ ਜਿਹੜੇ ਸੀ ਉਹਦੇ ਕੋਲ ਭੇਸ ਬਦਲ ਕੇ ਪਾਂਡਵ ਜਿਹੜੇ ਰਹਿੰਦੇ ਸੀਗੇ, ਉਹਨਾਂ ਨੂੰ ਅਗਿਆਤਵਾਸ ਤੋਂ ਆਉਣੇ ਤੋਂ ਪਹਿਲੇ ਕ੍ਰਿਸ਼ਨ ਭਗਵਾਨ ਜੀ ਨੇ ਕਿਹਾ ਕਿ ਇਕਾਂਤ ਦੇ ਵਿੱਚ ਸ਼ੰਕਰ ਭਗਵਾਨ ਦੀ ਪੂਜਾ ਕਰਨੇ ਵਾਸਤੇ, ਤਾਂ ਉਹ ਇਕਾਂਤ ਜਗ੍ਹਾ ਦੇਖਣੇ ਵਾਸਤੇ ਇਸ ਜਗ੍ਹਾ ਦੇ ਉੱਪਰ ਆਏ। ਤਾਂ ਉਹਨਾਂ ਪਾਂਡ ਪੁੰਨਿਆ ਔਰ ਮੱਸਿਆ ਦੇ ਉੱਪਰ ਉਹ ਇੱਥੇ ਪੂਜਾ ਵਾਸਤੇ ਆਉਂਦੇ ਸੀਗੇ। ਇੱਕ ਇਹਨਾਂ ਨੇ ਛੋਟਾ ਜਿਹਾ ਮੰਦਿਰ ਬਣਾਇਆ ਸੀਗਾ ਤੇ ਸ਼ੰਕਰ ਭਗਵਾਨ ਨੇ ਉਹਨਾਂ ਨੂੰ ਸਮਾਧਾਨ ਦਰਸ਼ਨ ਦੇ ਕੇ ਇੱਕ ਅਹ, ਆਪਣਾ ਸ਼ਿਵਲਿੰਗ ਪ੍ਰਦਾਨ ਕੀਤਾ। ਹਾਂਜੀ, ਤੇ ਉਹ ਛੋਟਾ ਜਿਹਾ ਮੰਦਿਰ ਬਣਾ ਕੇ ਗਏ। ਇੱਥੇ ਇੱਕ ਹਿਮਾਚਲ ਦੇ ਰਾਜਾ ਸੀਗੇ, ਉਹ ਆਏ, ਉਹਨਾਂ ਨੇ ਪੁੱਛਿਆ ਵੀ ਇਹ ਕੀ ਚੀਜ਼ ਹੈ?
ਕੀ ਨਾਮ ਸੀ ਰਾਜਾ ਜੀ ਦਾ? ਕੀ ਨਾਮ ਸੀ ਰਾਜਾ ਜੀ ਰਾਜਾ ਜੀ ਦਾ ਜਿਹੜੇ ਇੱਥੇ ਪ੍ਰਦਾਨ ਕਰ?
ਹਾਂਜੀ, ਇਹ ਜਿਹੜੇ ਹਿਮਾਚਲ ਦੇ ਸੀਗੇ ਉਸ ਟਾਈਮ ਨਾ, ਤਾਂ ਉਹ ਉਹਨਾਂ ਨੇ ਵੀ ਆ ਕੇ ਪੂਜਾ ਅਰਚਨਾ ਕੀਤੀ। ਉਹਨਾਂ ਦੇ ਔਲਾਦ ਨਹੀਂ ਸੀ। ਉਹਨਾਂ ਨੇ ਕਿਹਾ ਅਗਰ ਮੇਰੇ ਕੋਈ ਔਲਾਦ ਹੋਏਗੀ ਤਾਂ ਮੈਂ ਇਹ ਮੰਦਿਰ ਬਣਾਉਂਗਾ। ਕੁਛ ਅਰਸੇ ਤੋਂ ਬਾਅਦ ਉਹਨਾਂ
ਕਿੱਥੋਂ ਕਿੱਥੋਂ ਲੋਕੀ ਇੱਥੇ ਸਪੈਸ਼ਲ ਦਰਸ਼ਨ ਕਰਨ ਨੂੰ ਆਉਂਦੇ ਜਿਹੜੇ ਆ ਸ- ਸੋਮਵਾਰ ਹੈ, ਸਾਵਣ ਦਾ ਪਹਿਲਾ ਸੋਮਵਾਰ?
ਇਹ ਪੰਜਾਬ ਦੇ, ਹਾਂਜੀ, ਪੰਜਾਬ ਦੇ ਜਿੰਨੇ ਵੀ ਡਿਸਟ੍ਰਿਕਟ, ਜਲੰਧਰ, ਹੁਸ਼ਿਆਰਪੁਰ, ਗੁਰਦਾਸਪੁਰ, ਆਪਣੇ ਕਪੂਰਥਲਾ ਵਗੈਰਾ, ਅੰਬ ਜੇ ਐਂਡ ਕੇ ਤੱਕ ਜੋ ਦੁਨੀਆ ਦੀ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ। ਸਵਾ ਮਹੀਨਾ ਇਹ ਯਾਤਰਾ ਚੱਲਦੀ ਹੈ। ਇਹ ਸੋਲਾਂ ਜੂਨ ਤੋਂ ਲੈ ਕੇ ਤੇ ਚੌਵੀ ਅਗਸਤ ਤੱਕ ਜਿਹੜੀ ਯਾਤਰਾ ਚੱਲੇਗੀ। ਹਾਂਜੀ।
ਇਹ ਸਨ ਮਨੋਹਰ ਸਿੰਘ ਜੀ ਜਿਹੜੇ ਇੱਥੇ ਦੇ ਸੇਵਾਦਾਰ ਨੇ। ਉਹਨਾਂ ਨੇ ਦੱਸਿਆ ਕਿ ਇੱਥੋਂ ਦੂਰੋਂ ਦੂਰੋਂ ਅ, ਦਰਸ਼ਨ ਕਰਨ ਵਾਸਤੇ ਜਿਹੜੇ ਆ ਲੋਕ ਆਉਂਦੇ ਨੇ, ਹਰ ਡਿਸਟ੍ਰਿਕਟ ਚੋਂ ਆਉਂਦੇ ਨੇ। ਇੱਥੇ ਭੋਲੇ ਸ਼ੰਕਰ ਦੇ ਜਿਹੜੇ ਕਦਮਾਂ 'ਚ ਜਿਹੜੀ ਵੀ ਅਰਦਾਸ ਕਰਦੇ ਨੇ, ਉਹ ਪੂਰੀਆਂ ਹੁੰਦੀਆਂ ਨੇ। Dainik Savera ਲਈ ਦਸੂਹਾ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ।
ਜਿੱਥੇ ਕਿ ਹਰ ਜ਼ਿਲ੍ਹੇ ਦੇ ਵਿੱਚੋਂ ਅ, ਇੱਥੇ ਜਿਹੜੇ ਮ- ਸ਼ਿਵ ਜੀ ਦਾ ਜਿਹੜਾ ਪ੍ਰਾਚੀਨ ਮੰਦਿਰ ਹੈ ਗਗਨ ਜੀ ਦਾ ਟਿੱਲਾ, ਉੱਥੇ ਲੋਕ ਦੂਰੋਂ ਦੂਰ ਚੱਲ ਕੇ ਆਉਂਦੇ ਨੇ। ਸਾਡੇ ਨਾਲ ਅ, ਇੱਕ ਇੱਦਾਂ ਦੇ ਸ਼ਖਸ ਨੇ, ਜੈਨ ਸਾਹਿਬ ਆ, ਉਹ ਵੀ ਸਪੈਸ਼ਲ ਇਸ ਇੱਥੇ ਪਹੁੰਚੇ ਹੋਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜੈ
ਅਸੀਂ ਹੁਸ਼ਿਆਰਪੁਰ ਜ਼ਿਲ੍ਹਾ ਟਾਂਡਾ।
ਤੇ ਕੀ ਕਰਨਾ ਹੈ?
ਅਸੀਂ ਆਏ ਹਾਂ ਹਰ ਸਾਲ ਸਾਉਣ ਦੇ ਮਹੀਨੇ ਪਹਿਲੇ ਸੋਮਵਾਰ ਅਸੀਂ ਲੰਗਰ ਲੈ ਕੇ ਆਉਂਦੇ ਹਾਂ ਤੇ ਸਾਰੇ ਸਹਿਯੋਗ ਦੇ ਨਾਲ ਅਸੀਂ ਸਨਾਤਨ ਧਰਮ ਵੱਲੋਂ ਸਾਰੇ ਲੰਗਰ ਲਾ ਕੇ ਆਈਦਾ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੀ ਪੀੜ੍ਹੀ ਨੂੰ?
ਅੱਜ ਕੱਲ੍ਹ ਦੀ ਪੀੜ੍ਹੀ ਨੂੰ ਇਹੀ ਦੱਸੀ ਦਾ, ਸਨਾਤਨ ਧਰਮ ਨਾਲ ਜੁੜੋ ਤੇ ਜਿਹੜੇ ਅੱਜ ਕੱਲ੍ਹ ਹੋਰ ਧਰਮਾਂ ਨਾਲ ਬਹੁਤ ਜਾ ਰਹੇ ਆ, ਲੋਕੀ ਬਹੁਤ ਵਿਚਾਰ ਕਰ ਰਹੇ ਆ ਤੇ ਅਸੀਂ ਸਨਾਤਨ ਧਰਮ ਬਹੁਤ ਪਿੱਛੇ ਜਾ ਰਿਹਾ।
ਹੋਰ ਕੀ ਅ, ਸੰਦੇਸ਼? ਇਹ ਜਿਹੜਾ ਮ- ਮੰਦਿਰ ਆਏ ਹੋ ਤੁਸੀਂ, ਇਹਦੇ ਬਾਰੇ ਕੋਈ ਚਾਨਣਾ ਪਾਓ।
ਇਹ ਮੰਦਿਰ ਬਹੁਤ ਪ੍ਰਾਚੀਨ ਆ, ਬਹੁਤ ਪੁਰਾਣਾ ਮੰਦਿਰ ਆ, ਗਗਨ ਦਾ ਟਿੱਲਾ। ਇਹ ਸਾਰੇ ਸਹਿਯੋਗ ਨਾਲ ਮੰਦਿਰ ਦੇ ਭਗਤ ਪ੍ਰੇਮ ਪਿਆਰ ਸਾਰੇ ਆਉਂਦੇ ਆ।
ਕਿੱਥੋਂ ਕਿੱਥੋਂ ਲੋਕੀ ਆਉਂਦੇ, ਕੋਈ ਤੁਹਾਨੂੰ ਇੱਥੇ ਅੰਦਾਜ਼ਾ ਹੈ?
ਬਹੁਤ ਦੂਰੋਂ ਦੂਰੋਂ ਆਉਂਦੇ ਆ, ਕੋਈ ਲੁਧਿਆਣੇ ਤੋਂ, ਜਲੰਧਰ ਤੋਂ, ਬਹੁਤ ਦੂਰ ਦੂਰ ਲੋਕੀ ਆ ਰਹੇ ਆ। ਸਭ ਭੋਲੇ ਸ਼ੰਕਰ ਦੇ ਦਰਸ਼ਨ ਕਰ ਰਹੇ ਆ।
ਇਹ ਸਨ ਜੈਨ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭੋਲੇ ਸ਼ੰਕਰ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਣ ਵਾਸਤੇ ਆਏ ਤੇ ਨਾਲ ਉਹਨਾਂ ਦਾ ਅ- ਆਸ਼ੀਰਵਾਦ ਲੈਣ ਵਾਸਤੇ ਆਏ ਤੇ ਨਾਲੇ ਉਹਨਾਂ ਨੇ ਦੱਸਿਆ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਲੰਗਰ ਲੈ ਕੇ ਆਈਦਾ। ਜਿੱਥੇ ਕਿ ਹਰ ਜ਼ਿਲ੍ਹੇ ਦੇ ਵਿੱਚੋਂ ਲੋਕ ਇੱਥੇ ਮ- ਮਹਾਦੇਵ ਜੀ ਦੇ ਮੰਦਿਰ, ਪ੍ਰਾਚੀਨ ਮੰਦਿਰ ਦੇ ਗਗਨ ਜੀ ਟਿੱਲੇ ਆ ਰਹੇ ਨੇ, ਉੱਥੇ ਹੀ ਹੋਰ ਵੀ ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਜੀ ਸਰ, ਕਿੱਥੋਂ ਆਏ ਹੋ ਜੀ?
ਜੀ ਸਰ, ਅਸੀਂ ਮੁਕੇਰੀਆਂ ਤੋਂ ਆਏ ਹਾਂ।
ਇਹ ਕਿੱਥੇ ਕੀ ਕਰਨਾ ਹੈ?
ਹਾਂਜੀ, ਇੱਥੇ ਮੱਥਾ ਟੇਕਣ ਆਏ, ਹਰ ਸਾਲ आते हैं, इस साल भी आए हैं। ਤੇ प्राचीन मंदिर है। हाँ जी, मनोकामना हर की पूरी होती है। हाँ।
कितना कितना टाइम हो गया यहाँ पे आते आपको?
तकरीबन सर बीस साल से हम मुकेरियाँ रहते हैं, बीस साल से हर साल आते हैं मत्था टेकने।
आपकी मनोकामना पू- पूरी होती है?
बिल्कुल बिल्कुल।
ਇਹ ਸਨ ਮੁਕੇਰੀਆਂ ਦੇ ਨਿਵਾਸੀ, ਜਿਨ੍ਹਾਂ ਨੇ ਦੱਸਿਆ ਕਿ ਇੱਥੇ ਜਿਹੜੇ ਵੀ ਲੋਕ ਆਉਂਦੇ ਨੇ, ਭੋਲੇ ਸ਼ੰਕਰ ਦੇ ਚਰਨਾਂ ਵਿੱਚ ਹਾਜ਼ਰੀ ਲਾਉਂਦੇ ਨੇ, ਉਹਨਾਂ ਦੀ ਜਿਹੜੀ ਹੈ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਚੰਗੇ ਰਸਤਾ ਤੇ ਚੱਲਣਾ ਚਾਹੀਦਾ। ਇੱਥੇ ਦੇ ਹੁਣ ਸਾਡੇ ਨਾਲ ਜਿਹੜੇ ਸਾਬਕਾ ਸਰਪੰਚ, ਸਹੋੜਾ ਪਿੰਡ ਦੇ ਜਿਹੜੇ ਅ, ਸਾਬਕਾ ਸਰਪੰਚ ਨੇ, ਉਹ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜਾ ਇੱਥੇ ਦਾ ਜਿਹੜਾ ਸ਼ਿਵ ਸ਼ਿਵ ਮੰਦਿਰ, ਪ੍ਰਾਚੀਨ ਮੰਦਿਰ ਹੈ, ਉਹਦੇ ਬਾਰੇ ਥੋੜਾ ਇਤਿਹਾਸ ਦੱਸਿਆ ਜਾਵੇ ਤੇ ਨਾਲੇ ਇਹ ਵੀ ਦੱਸਿਆ ਜਾਵੇ ਕਿ ਇੱਥੇ ਕਿੰਨੇ ਲੋਕ ਆਉਂਦੇ ਨੇ ਤੇ ਕਿੱਥੋਂ ਕਿੱਥੋਂ ਲੋਕ ਆਉਂਦੇ ਨੇ। ਜੀ, ਪਹਿਲੇ ਤੇ Dainik Savera ਸਵਾਗਤ ਹੈ ਜੀ। ਹੁਸ਼ਿਆਰਪੁਰ।
ਮੈਂ Dainik Savera ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਗਗਨ ਜੀ ਦੇ ਟਿੱਲੇ ਤੇ ਆ ਕੇ ਭੋਲੇ ਸ਼ੰਕਰ ਦੀ ਮਹਿਮਾ ਨੂੰ ਉਚਾਰਨ ਕੀਤਾ ਔਰ ਸੰਗਤ ਤੱਕ ਪਹੁੰਚਾਇਆ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ।
ਤਾਂ ਇੱਥੇ ਅਹ, ਕਿੱਥੋਂ ਕਿੱਥੋਂ ਦੋ- ਲੋਕ ਆਉਂਦੇ ਆ?
ਸੰਗਤ ਜੀ, ਜਿਹੜਾ ਸੰਗਤ ਇਸ ਵੇਲੇ ਮੌਕੇ ਦੀ ਹੈਗੀ ਹੈ, ਭੋਲੇ ਸ਼ੰਕਰ ਦੀ ਇੰਨੀ ਕੁ ਲੀਲਾ, ਕੋਈ ਪਤਾ ਨਹੀਂ ਚੱਲਦਾ, ਕੋਈ ਹਿਮਾਚਲ ਤੋਂ ਆ ਰਿਹਾ, ਕੋਈ ਅੰਮ੍ਰਿਤਸਰੋਂ ਆ ਰਿਹਾ, ਕੋਈ ਜਲੰਧਰ ਤੋਂ ਆ ਰਿਹਾ, ਕੋਈ ਚੰਡੀਗੜ੍ਹ ਤੋਂ ਆ ਰਿਹਾ। ਕਾਫੀ ਦੂਰ ਦੂਰ ਤੋਂ ਜਿਹੜੀ ਸੰਗਤ ਹੈਗੀ ਹੈ ਭੋਲੇ ਸ਼ੰਕਰ ਦੇ ਚਰਨਾਂ ਵਿੱਚ ਆ ਰਹੀ ਹੈ ਔਰ ਆਪਣਾ ਭੋਲੇ ਸ਼ੰਕਰ ਦਾ ਜਿਹੜਾ ਹੈਗਾ, ਜਿਹੜਾ ਇੱਥੇ ਆਪਣੇ ਮਨ ਤਨ ਦੇ ਨਾਲ ਆਉਂਦਾ ਸੱਚੇ ਮਨੋਂ, ਭੋਲਾ ਸ਼ੰਕਰ ਉਹਨਾਂ ਦੀ ਮਨੋਕਾਮਨਾ ਪੂਰੀਆਂ ਕਰਦੇ ਨੇ।
ਸਰਪੰਚ ਸਾਹਿਬ, ਦੇਖਿਆ ਜਾਵੇ ਕਿ ਇਹ ਪ੍ਰਾਚੀਨ ਮੰਦਿਰ ਹੈ, ਇਹ ਕਿੰਨੇ ਚਿਰ ਤੋਂ ਇਹ- ਇੱਥੇ ਇਹ ਮਾੜਾ ਇੱਥੇ ਦੇ ਇਹ ਚਾਨਣਾ ਪਾਓ, ਇੱਥੇ ਦੇ ਇਤਿਹਾਸ ਦੱਸੋ ਕੀ ਹੈ?
ਜਿਹੜਾ ਮੰਦਿਰ ਹੈਗਾ ਜੀ, ਇਹ ਤਾਂ ਸਾਡੇ ਬਜ਼ੁਰਗਾਂ ਤੋਂ ਵੀ ਪਹਿਲਾਂ ਉਹ ਦੱਸਦੇ ਨੇ, ਪਾਂਡਵਾਂ ਦੇ ਬਾਰੇ ਦੱਸਦੇ ਨੇ ਵੀ ਉਹਨਾਂ ਦਾ ਇਤਿਹਾਸਕ ਹੈਗਾ, ਪ੍ਰਾਚੀਨ ਮੰਦਿਰ ਹੈ। ਬਾਕੀ ਤੇ ਜੋ ਅਸੀਂ ਸੁਣਿਆ, ਅਸੀਂ ਸੋਈ ਦਸ ਗੱਲ ਕਰਾਂਗੇ ਕਿ ਬਹੁਤ ਹੀ ਪੁਰਾਣਾ ਔਰ ਪਾਂਡਵਾਂ ਦੇ ਬਾਰੇ ਦਾ ਇਤਿਹਾਸ ਹੈ ਇਹਨਾਂ ਦਾ। ਬੋਲੇ ਸ਼ੰਕਰ ਅਹ, ਭਗਵਾਨ ਕੀ ਜੈ। ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜਾ ਸ਼ਿਵ ਮੰਦਿਰ ਗਗਨ ਜੀ ਦਾ ਟਿੱਲੇ ਦਾ ਇਤਿਹਾਸ ਹੈਗਾ ਔਰ ਇਹਦੀ ਪਰੰਪਰਾ ਹੈਗੀ ਹੈ, ਹਰ ਸਾਲ ਲਗਾਤਾਰ ਛੇ ਵਜੇ ਤੋਂ ਲੰਗਰ ਦੀ ਜਿਹੜੀ ਵਿਵਸਥਾ ਹੈਗੀ ਹੈ ਸ਼ਾਮ ਦੇ ਅੱਠ ਵਜੇ ਤੱਕ, ਔਰ ਸਾਉਣ ਮਹੀਨੇ ਦੇ ਵਿੱਚ, ਜਿੱਦਾਂ ਹੁਣ ਸਾਉਣ ਮਹੀਨਾ ਕੱਲ ਨੂੰ ਸੰਗਰਾਂਦ ਤੋਂ ਸੋਲਾਂ ਨੂੰ ਚਾਲੂ ਹੈ, ਇਹਦੀ ਪਰੰਪਰਾ ਸਾਢੇ ਚਾਰ ਵਜੇ ਲੰਗਰ ਦਾ ਭੋਗ ਲੱਗ ਜਾਣਾ ਜੀ। ਔਰ ਨਵੀਂ ਤੋਂ ਨਵੀਂ ਆਈਟਮ, ਅੱਜ ਕੜਾਹ ਪੂਰੀ ਹੈ, ਕੱਲ ਨੂੰ ਮਾਲ ਪੂਰੀ ਹੈ, ਪਰਸੋਂ ਨੂੰ ਹੋਰ ਕੁਛ ਹੈਗਾ। ਨਵੀਆਂ ਤੇ ਨਵੀਆਂ, ਕੋਈ ਚਾਹ ਪਕੌੜਾ ਲਾ- ਲਾ ਰਿਹਾ, ਕੋਈ ਗੋਲ ਗੱਫੇ ਲਾ ਰਿਹਾ। ਮੰਦਰ ਦਾ ਇਤਿਹਾਸ, ਚਾਲੀ ਦਿਨ ਦੀ ਜਿਹੜੀ ਯਾਤਰਾ ਹੈਗੀ ਹੈ, ਉਹ ਹਰ ਰੋਜ਼ ਦਾ ਲੰਗਰ ਨਵਾਂ ਲੱਗਦਾ ਜੀ। ਲ- ਭਗਤੀ ਲਾ ਰਹੇ ਨੇ, ਭਗਤਾਂ ਦਾ ਹੀ ਮੰਦਰ ਹੈ। ਉਹਨਾਂ ਨੇ ਦੇ ਆਸ਼ੀਰਵਾਦ ਨਾਲ, ਭਗਤਾਂ ਦੇ ਯੋਗਦਾਨ ਨਾਲ ਹੀ ਅੱਜ ਜਿਹੜੀ ਪਰੰਪਰਾ ਮੰਦਰ ਦੀ ਹੈਗੀ ਹੈ, ਛੋਟੇ ਤੋਂ ਬਹੁਤ ਵੱਡਾ ਭ- ਭੋਲੇ ਸ਼ੰਕਰ ਨੇ ਆਪਣੇ ਆਪ ਨੂੰ ਬਹੁਤ ਉੱਚਾ ਕਰ ਲਿਆ, ਕਿਉਂਕਿ ਇਹ ਸਾਰਾ ਭਗਤਾਂ ਦੇ ਸਹਿਯੋਗ ਨਾਲ ਹੈ। ਔਰ ਇੱਕ ਇੱਕ ਪੈਸਾ ਜਿਹੜਾ ਭਗਤਾਂ ਦਾ ਹੈਗਾ, ਉਹ ਤੁਸੀਂ ਡਿਵੈਲਪਮੈਂਟ 'ਚ ਦੇਖਦੇ ਹੋ, ਪੱਚੀ ਤੀਹ ਸਾਲ ਦੀ ਜਿਹੜੀ ਡਿਵੈਲਪਮੈਂਟ ਹੈਗੀ ਹੈ, ਪਹਿਲਾਂ ਮੰਦਰ ਦੇ ਨਾਲ ਹੀ ਚੱਲਿਆ ਤੇ ਅੱਜ ਮੰਦਰ ਜਿਹੜਾ ਹੈਗਾ ਭੋਲੇ ਸ਼ੰਕਰ ਨੇ ਆਪਣੇ ਆਪ ਹੀ ਆਪਣਾ ਜਿਹੜਾ ਜਾਗਰਤ ਹੋਏ ਨੇਗੇ ਔਰ ਪਬਲਿਕ ਦੀਆਂ ਜਿਹੜੀਆਂ ਹੈਗੀਆਂ ਮਨੋਕਾਮਨਾ, ਜੋ ਵੀ ਆਪਣੇ ਇੱਥੇ ਮੱਥ ਕੇ ਆਇਆ, ਉਹਨਾਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕੀਤੀਆਂ ਨੇ। ਪਰੰਪਰਾ ਜਿਹੜੀ ਹੈਗੀ ਆ, ਬੜੇ ਦੂਰ ਦੂਰ ਤੱਕ ਭੋਲੇ ਸ਼ੰਕਰ ਨੇ ਆਪਣੇ ਚਰਚੇ ਕਰ ਦਿੱਤੇ ਨੇ। ਆਹ ਇੱਕ ਪੰਜਾਬ ਚੋਂ ਸਭ ਤੋਂ ਉੱਚਾ ਮੰਦਰ ਹੈਗਾ, ਜਿਸ ਦੀ ਪਰੰਪਰਾ ਸਭ ਤੋਂ ਪਹਿਲਾਂ ਆਹੀ ਕਹਾਂਗੇ ਵੀ ਲੰਗਰ ਦੀ ਹੈਗੀ ਆ ਔਰ ਚਾਹ ਪਾਣੀ, ਤਿੰਨ ਚੀਜ਼ਾਂ ਜੀ, ਚਾਹ ਪਾਣੀ ਔਰ ਅ, ਪ੍ਰਸ਼ਾਦ ਹਰ ਟਾਈਮ ਇੱਥੇ ਜਿਹੜਾ ਹੈਗਾ ਉਹ ਮਿਲਦਾ।
ਇਹ ਸਨ ਸਾਬਕਾ ਸਰਪੰਚ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਇੱਥੇ ਦਾ ਇਤਿਹਾਸ ਬਹੁਤ ਹੀ ਪੁਰਾਣਾ ਹੈ, ਜਿੱਥੇ ਕਿ ਲੋਕੀ ਦੂਰੋਂ ਦੂਰੋਂ ਆਉਂਦੇ ਨੇ, ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਇੱਛਾ ਪੂਰੀਆਂ ਹੁੰਦੀਆਂ ਨੇ। ਜਿਹੜਾ ਵੀ ਭੋਲੇ ਸ਼ੰਕਰ ਦੇ ਚਰਨਾਂ ਨਾਲ ਜੁੜਦਾ ਜੁੜਦਾ ਹੈ, ਭੋਲੇ ਸ਼ੰਕਰ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦਾ ਜਿਹੜਾ ਜਿਹੜਾ ਵੀ ਕਾਰਜ ਅੜਿਆ ਹੁੰਦਾ ਹੈ, ਉਹ ਅਹ, ਸੰਪੂਰਨ ਕਰਦਾ ਹੈ। Dainik Savera ਲਈ ਦਸੂਹਾ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ।